ਔਖਾ ਹੋਇਆ ਜੱਟ ਸਲਫਾਸ ਖਾ ਗਿਆ ਬੰਦਾ ਖੁਦਕੁਸ਼ੀ ਦਾ ਕਰ ਲੈਂਦਾ ਪਰ ਬਾਅਦ ਚ ਉਹਦੇ ਪਿੱਛੇ ਉਹਦੇ ਬੁੱਢੇ ਮਾਪੇ ਅਤੇ ਉਹਦੇ ਬੱਚਿਆਂ ਦਾ ਕੀ ਹਾਲ ਹੁੰਦਾ ਆਓ ਅਸੀਂ ਤੁਹਾਨੂੰ ਦੱਸਦੇ ਆ ਤੇ ਪਹਿਲੇ ਠੇਕੇ ਤੇ ਲਈ ਸੀ ਕਿਤੇ ਵੇ ਪਾਣੀ ਆ ਗਿਆ ਤੇ ਇਹਦੇ ਪਾਪੇ ਨੇ ਆਖ ਤਾ ਨਾ ਵੀ ਜੜਬਿੰਦਰੀ ਆਰ ਤੱਕ ਉਹ ਤੋਂ ਪੈਸੇ ਲਿਆਇਆ ਸੀ ਇਹਦੇ ਪਾਪਾ ਉਹਦੇ ਜਦੋਂ ਪਾਣੀ ਆ ਗਿਆ ਸਾਡਾ ਸਾਰਾ ਚੋਣ ਨੰਡਾ ਪਿਆ ਤੇ ਮੈਨੂੰ ਆਂਦਾ ਬੀਬੀ ਹੁਣ ਮਾਰੇ ਗਏ ਆਪਾਂ ਨਹੀਂ ਤਾਂ ਫੋਨ ਆ ਗਿਆ ਖੇਤ ਤੇ ਮੈਨੂੰ ਆਂਦਾ ਬੀਬੀ ਮੈਂ ਤਾਂ ਜਿਹੜਾ ਕੰਮ ਨਹੀਂ ਕਰਨਾ ਸੀ ਕਰ ਲਿਆ ਮੈਂ ਆਖਾ ਕੀ ਹੋ ਗਿਆ ਆਂਦਾ ਬੀਬੀ ਮੈਂ ਤਾਂ ਸਭਰੇ ਬਿਲੀ ਤੇ ਬੋਤ ਮੈਨੂੰ ਨਹੀਂ ਪਤਾ ਲੱਗਿਆ ਕਿੱਧਰ ਨੂੰ ਚੱਕ ਕੇ ਲੈ ਗਿਆ ਉਹਨੂੰ ਤੇ ਕਿੱਥੇ ਨਹੀਂ ਤੇ ਸੀ ਤਾਂ ਇੱਥੇ ਹੀ ਤੱਕ ਹੀ ਖਾਂਦੇ ਫਿਰੇ ਉਹ ਚਹਿਰ ਵੀ ਲੈ ਗਏ ਉਹ ਮੌਕਾ ਕਿ ਜਿਲ੍ਹਾ ਫਰੀਦਕੋਟ ਦੇ ਨੇੜੇ ਇਹ ਪਿੰਡ ਜਿਸ ਵਿੱਚ ਬਜ਼ੁਰਗ ਮਾਤਾ ਪਿਤਾ ਅੱਜ ਦੇ ਸਮੇਂ ਦੇ ਵਿੱਚ ਬੜਾ ਔਖਾ ਸਮਾਂ ਲੰਘਾ ਰਹੇ ਆ ਇੱਕ ਬੇਟਾ ਪਹਿਲਾਂ ਉਹਨਾਂ ਦਾ ਰੱਬ ਕਰ ਚਲਾ ਗਿਆ ਸੀ ਤੇ ਦੂਸਰਾ ਬੇਟਾ ਕੁਝ ਸਮਾਂ ਪਹਿਲਾਂ ਸਿਰ ਤੇ ਕਰਜ਼ਾ ਅਤੇ ਫਸਲ ਦੇ ਵਿੱਚ ਪਿਆ ਘਾਟਾ ਹੋਣ ਕਰਕੇ ਸਪਰੀ ਬੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ ਉਹ ਤਾਂ ਚਲਾ ਗਿਆ ਪਰ ਉਹਦੇ ਪਿੱਛੇ ਉਹਦੇ ਮਾਪੇ ਨੂੰ ਵੀ ਬਹੁਤ ਡੂੰਗੀ ਸੱਟ ਵੱਜੀ ਪਿਤਾ ਵਿਚਾਰਾ ਅੱਜ ਦਵਾਈ ਲੈਣ ਤੋਂ ਵੀ ਅਸਮਰਥ ਹੈ। ਹਾਲ ਦੀ ਮੰਦਾ ਹੀ ਆ 2 ਸਾਲ ਹੋ ਗਏ। ਅੱਗੇ ਤਾਂ ਤੁਰੇ ਫਿਰਦੇ ਮਾੜਾ ਮੋਟਾ ਕੰਮ ਕਰਦੇ ਫਿਰਦੇ। ਹੂੰ ਕਿ ਹੁਣ ਤਾਂ ਪਿਆ ਹੀ ਆ ਮੰਜੇ ਤੇ। ਆ ਬਾਹਰ ਥੋੜ੍ਹ ਕੇ ਦੇ ਉੱਤੇ ਬੈਠਾ ਸੀ। ਹੂੰ ਉਹ ਚੱਤ ਤੇ ਆ ਚੜਦਾ ਨਾ। ਹੈਂ? ਹੁਣ ਦਿਲ ਤੇ ਤਾਂ ਉਹ ਪਿਆ ਤੇ ਤੁਰਿਆ ਕਿੱਥੋਂ ਜਾਵੇ। ਹੂੰ ਮਾਤਾ ਕਹਿੰਦੀ ਸਾਨੂੰ ਕੋਈ ਗਾਂ ਦੇ ਗਿਆ ਸੀ ਬਸ ਉਹਦਾ ਦੁੱਧ ਵੇਚ ਲਈਦਾ ਪਤਨੀ ਘਰਾਂ ਚ ਗੁਹਾ ਕੂੜਾ ਸੱਟ ਕੇ ਮਸਾਂ ਟਾਈਮ ਪਾਸ ਕਰਦੀ ਹੈ ਉਹਦੀਆਂ ਤਿੰਨ ਬੇਟੀਆਂ ਤਿੰਨੇ ਪੜਦੀਆਂ ਜੇ ਕੋਈ ਵੀ ਵੀਰਜਾ ਭੈਣ ਇਸ ਪਰਿਵਾਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਅਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਲਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ